ਫਿਲੌਰ ਪ੍ਰੈਸ ਕਲੱਬ ਦੀ ਮੀਟਿੰਗ ਚੇਅਰਮੈਨ ਨਿਰਮਲ ਕੁਮਾਰ ਦੀ ਅਗਵਾਈ ਹੇਠ ਆਯੋਜਿਤ ਕੀਤੀ ਗਈ, ਜਿਸ ਵਿੱਚ ਸਮੂਹ ਮੈਂਬਰਾਂ ਦੀ ਸਰਬਸੰਮਤੀ ਨਾਲ ਨਵੇਂ ਅਹੁਦੇਦਾਰਾਂ ਦੀ ਚੋਣ ਕੀਤੀ ਗਈ। ਚੋਣ ਮੁਤਾਬਕ ਨਿਰਮਲ ਕੁਮਾਰ ਨੂੰ ਚੇਅਰਮੈਨ, ਅੰਮ੍ਰਿਤ ਭਾਖੜੀ ਨੂੰ ਪ੍ਰਧਾਨ, ਰਾਜਕੁਮਾਰ ਨੰਗਲ ਨੂੰ ਸੀਨੀਅਰ ਵਾਈਸ ਪ੍ਰਧਾਨ, ਵਿਪਨ ਗੈਰੀ ਨੂੰ ਉਪ ਪ੍ਰਧਾਨ, ਇੰਦਰਜੀਤ ਚੰਦੜ ਨੂੰ ਜਨਰਲ ਸਕੱਤਰ, ਬੀਬੀ ਸ਼ਿਵਾਨੀ ਨੂੰ ਸਕੱਤਰ, ਰਜੇਸ਼ ਪਾਸੀ ਨੂੰ ਹੈੱਡ ਕੈਸ਼ੀਅਰ ਅਤੇ ਹੈਰੀ ਮੋਮੀ ਨੂੰ ਕੈਸ਼ੀਅਰ ਚੁਣਿਆ ਗਿਆ, ਜਦਕਿ BS Kennedy ਅਤੇ ਰਵੀ ਕੁਮਾਰ ਨੂੰ ਮੈਂਬਰ ਸਾਹਿਬਾਨ ਵਜੋਂ ਚੁਣਿਆ ਗਿਆ। ਇਸ ਮੀਟਿੰਗ ਵਿੱਚ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਸਤਿੰਦਰ ਸ਼ਰਮਾ ਅਤੇ ਸੰਦੀਪ ਪਟਿਆਰਾ ਨੂੰ ਕਲੱਬ ਦੀ ਮੁੱਢਲੀ ਮੈਂਬਰਸ਼ਿਪ ਤੋਂ ਬਰਖਾਸਤ ਕੀਤਾ ਗਿਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਅੱਜ ਫਿਲੌਰ ਪ੍ਰੈਸ ਕਲੱਬ ਦੀ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਸਾਡੇ ਨਵੇਂ ਸਾਥੀ ਵੀ ਆਏ ਆ। ਸਾਡੇ ਗੈਰੀ ਜੀ ਅਜੀਤ ਤੋਂ, ਉਹਨਾਂ ਨੂੰ ਉਪ ਪ੍ਰਧਾਨ ਬਣਾਇਆ ਗਿਆ, ਹੈਰੀ ਜੀ ਨੂੰ ਕੈਸ਼ੀਅਰ, ਪਾਸੀ ਸਾਹਿਬ ਹੈੱਡ ਕੈਸ਼ੀਅਰ ਬਣਾਏ ਗਏ। ਬਾਕੀ ਸਾਰੇ ਸਾਥੀ ਉਹਨਾਂ ਅਹੁਦਿਆਂ ਦੇ ਉੱਤੇ ਵਿਰਾਜਮਾਨ ਆ। ਸਾਡਾ ਮੀਟਿੰਗ ਕਰਨ ਦਾ ਇੱਕ ਮਕਸਦ ਇਹ ਸੀ ਵੀ ਸਾਡੇ ਕਿਸੇ ਵੀ ਸਾਥੀ ਨੂੰ ਕੋਈ ਸਮੱਸਿਆ ਆਉਂਦੀ ਆ ਤੇ ਅਸੀਂ ਸਾਰੇ ਇਕਜੁੱਟ ਹੋ ਕੇ ਆਪਣੇ ਸਾਥੀ ਦਾ ਸਹਿਯੋਗ ਦਈਏ, ਤਾਂ ਕਿ ਸਾਰੇ ਪਾਸੇ ਜਿੱਥੇ ਵੀ ਸਾਡੇ ਕੋਈ ਬੰਦੇ ਜਾਂਦੇ ਆ ਪ੍ਰੈਸ ਵਾਲੇ, ਉਹਨਾਂ ਦਾ ਮਾਨ ਸਨਮਾਨ ਹੋ ਸਕੇ।
ਦੂਜਾ, ਇੱਕ ਮੀਟਿੰਗ ਦਾ ਇੱਕ ਮਕਸਦ ਇਹ ਵੀ ਸੀ, ਇਹ ਸਾਡੇ ਦੋ ਸਾਥੀ ਜਿਹੜੇ ਪਹਿਲਾਂ ਮੈਂਬਰ ਸੀ, ਸਤਿੰਦਰ ਸ਼ਰਮਾ, ਸੰਦੀਪ ਪਟਿਆਰਾ, ਉਹ ਸਾਨੂੰ ਬਿਨਾਂ ਦੱਸੇ ਚਲੇ ਗਏ। ਅਸੀਂ ਸਾਰਿਆਂ ਨੇ ਮਤਾ ਪਾ ਕੇ ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰ ਦਿੱਤਾ ਗਿਆ।
ਜਿਹੜੇ ਲੋਕਾਂ ਦੀਆਂ ਸਮੱਸਿਆ, ਜਿੱਦਾਂ ਕੋਈ ਪ੍ਰੈਸ ਕਾਨਫਰੰਸ ਜਾਂ ਹੋਰ ਕੋਈ ਕਿਸੇ ਨੂੰ ਸਮੱਸਿਆ, ਇਹ ਪ੍ਰੈਸ ਕਲੱਬ ਸਹਿਯੋਗ ਕਰੂਗੀ ਲੋਕਾਂ ਨੂੰ?
ਹਾਂ, ਕਿਸੇ ਦੀ ਵੀ ਕੋਈ ਸਮੱਸਿਆ ਆਉਂਦੀ ਆ, ਕੋਈ ਵੀ ਆਉਂਦੀ ਆ, ਬਕਾਇਦਾ ਪ੍ਰੈਸ ਕਲੱਬ ਨੂੰ ਸਾਡੇ ਨੂੰ ਨਿਮੰਤਰਣ ਦੇਣ, ਸਾਰੇ ਸਾਥੀ ਉੱਥੇ ਪਹੁੰਚ ਕੇ ਉਹਨਾਂ ਦੀਆਂ ਜੋ ਵੀ ਸਮੱਸਿਆਵਾਂ ਉਹਨਾਂ ਨੂੰ ਅਖਬਾਰ ਰਾਹੀਂ ਪ੍ਰਕਾਸ਼ਿਤ ਕੀਤਾ ਜਾਊਗਾ। ਤੇ ਸਾਰੇ ਅਦਾਰੇ ਜਿੰਨੇ ਵੀ ਆ, ਡੀਐਸਪੀ ਆਫਿਸ, ਐਸਡੀਐਮ, ਤਹਿਸੀਲਦਾਰ, ਫਿਲੌਰ ਪੁਲਿਸ ਸਟੇਸ਼ਨ, ਉਹਨਾਂ ਦੇ ਅਸੀਂ ਲੈਟਰ ਪੈਡ ਭੇਜਣ ਲੱਗੇ ਆ ਵੀ ਸਾਡੇ ਸਾਥੀ ਕਿਹੜੇ ਆ, ਉਹਨਾਂ ਦੇ ਨੰਬਰ ਕਿਹੜੇ ਆ, ਸਾਰੇ ਬਕਾਇਦਾ ਪੂਰੇ ਸੂਚੀ ਸਮੇਤ ਭੇਜਣ ਜਾ ਰਹੇ ਆ।